Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ Waheguru ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਇਸ YouTube channel ਤੇ। ਤੇ ਸਾਰਿਆਂ ਨੂੰ ਮੇਰੀ ਬੇਨਤੀ ਵੀ ਹੈ ਵੀ ਚੈਨਲ ਨੂੰ Subscribe ਜ਼ਰੂਰ ਕਰ ਲਓ ਤੇ Video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦੇਖੋ, ਅੱਜ ਕੱਲ੍ਹ ਕੀ ਆ, ਹਰ ਘਰ ਦੇ ਵਿੱਚ ਪਰੇਸ਼ਾਨੀ ਆ, ਹਰ ਘਰ ਦੇ ਵਿੱਚ ਪਰੇਸ਼ਾਨ ਪਰੇਸ਼ਾਨ ਵਿਅਕਤੀ ਰਹਿੰਦੇ ਨੇ, ਹਨਾ। ਤੇ ਇਹਦੇ ਨਾਲ ਸੰਬੰਧਿਤ ਇੱਕ ਛੋਟੀ ਜਿਹੀ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਜੇ ਤੁਹਾਨੂੰ ਵਧੀਆ ਲੱਗੇ ਤਾਂ ਉਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਕੀ ਹੋਇਆ ਕਿ Waheguru ਦੇ ਘਰ ਦੇ ਵਿੱਚ ਪਰੇਸ਼ਾਨ ਬੈਠੇ ਹੋਏ ਕਿਸੇ ਵਿਅਕਤੀ ਤੋਂ ਜਦੋਂ ਬਾਬਾ ਜੀ ਨੇ ਪੁੱਛਿਆ, ਕੋਈ ਪਰੇਸ਼ਾਨੀ ਹੈ? ਤਾਂ ਉਸ ਨੇ Waheguru ਜੀ ਨਾਲ ਗਿਲੇ ਸ਼ਿਕਵੇ ਦਿਖਾਉਂਦੇ ਹੋਏ ਆਖਿਆ ਕਿ ਬਾਬਾ ਜੀ, ਪਰਮਾਤਮਾ ਸਿਰਫ ਕੁਝ ਕੁ ਲੋਕਾਂ ਦਾ ਹੀ ਹੈ। ਕਹਿੰਦਾ ਕਿ ਅਸੀਂ ਉਹਨਾਂ ਦੇ ਨਾਲੋਂ ਜ਼ਿਆਦਾ ਹੀ Waheguru ਜੀ ਦਾ ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਪਰ ਬਦਲੇ ਦੇ ਵਿੱਚ ਕਹਿੰਦੇ ਦੁੱਖ ਤੇ ਦੁੱਖ ਹੀ ਮਿਲ ਰਹੇ ਨੇ। ਅੱਗੋਂ ਬਾਬਾ ਜੀ ਕਹਿੰਦੇ ਨੇ, ਸੂਈ ਤੇ ਤਲਵਾਰ ਦੋਨੋਂ ਹੀ ਕਿਸੇ ਦੇ ਚੁਭੋਈਏ ਤਾਂ ਦੁੱਖ ਤਾਂ ਦਿੰਦੀਆਂ ਨੇ, ਪਰ ਤਲਵਾਰ ਸਿਰਫ ਦੁੱਖ ਹੀ ਦਿੰਦੀ ਹੈ, ਪਰ ਸੂਈ ਜੇ ਚੁੱਭਦੀ ਹੈ ਤਾਂ ਕੱਪੜੇ ਦੀ ਜ਼ਿੰਦਗੀ ਵੀ ਸਵਾਰ ਦਿੰਦੀ ਹੈ, ਫਟੇ ਲੀੜੇ ਵੀ ਸਿਉਂ ਦਿੰਦੀ ਹੈ, ਕੱਪੜੇ ਦੀ ਜੂਨ ਹੀ ਸਵਾਰ ਦਿੰਦੀ ਹੈ। ਜੇ ਦੁੱਖ ਮਿਲ ਰਹੇ ਨੇ, ਤਕਲੀਫ ਹੋ ਰਹੀ ਹੈ, ਬਾਣੀ ਪੜ੍ਹਦਿਆਂ ਵੀ ਧੰਨ ਗੁਰੂ ਰਾਮਦਾਸ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਯਕੀਨ ਰੱਖ। ਇਸ ਦੁੱਖ ਨੂੰ ਤਲਵਾਰ ਦਾ ਫੱਟ ਨਾ ਸਮਝ, ਹੋ ਸਕਦਾ ਪਰਮਾਤਮਾ ਦੇ ਨਾਮ ਦੀ ਸੂਈ ਚੁੱਭ ਰਹੀ ਹੋਵੇ, ਤੇਰੀ ਜ਼ਿੰਦਗੀ ਦੀ ਚਾਦਰ ਜਿੱਥੋਂ ਫਟੀ ਹੋਵੇ, ਉੱਥੇ Waheguru ਦੇ ਨਾਮ ਦੀਆਂ ਸਿਉਣਾਂ ਕੱਪੜੇ ਤੇ ਲੱਗ ਰਹੀਆਂ ਹੋਣ। ਤੈਨੂੰ ਦਰਦ ਤਾਂ ਜ਼ਰੂਰ ਹੋ ਰਿਹਾ, ਪਰ ਇਸ ਦੇ ਪਿੱਛੇ ਤੇਰਾ ਜੋ ਕੁਝ Waheguru ਪਰਮਾਤਮਾ ਸਵਾਰ ਰਿਹਾ, ਉਸ ਦੀ ਤੈਨੂੰ ਹਾਲੇ ਖਬਰ ਨਹੀਂ। ਭਰੋਸਾ ਰੱਖ, ਬਹੁਤ ਦੁੱਖਾਂ ਦੇ ਪਿੱਛੇ ਸੁੱਖ ਨੇ ਜਿਹੜੇ ਉਹ ਛਿਪੇ ਹੋਏ ਹੁੰਦੇ ਨੇ। ਤੇ ਇਸ ਤਰ੍ਹਾਂ ਇਹ ਕਿ ਆਪਾਂ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਜਾਂਦੇ ਆ, ਕਈ ਲੋਕ ਹੈਗੇ ਆ ਇੱਦਾਂ ਦੇ, ਹੈ ਨਾ, ਵੀ ਗੁਰਦੁਆਰਾ ਸਾਹਿਬ ਜਾਂਦੇ ਆ, ਪਾਠ ਕਰਦੇ ਆ, ਪਰ ਉਹਨਾਂ ਨੂੰ ਇਹ ਲੱਗ ਰਿਹਾ ਹੁੰਦਾ ਵੀ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਦੁੱਖ ਹੀ ਦੁੱਖ ਆ ਰਹੇ ਨੇ, ਵੀ ਸੁੱਖ ਤਾਂ Waheguru ਸਾਨੂੰ ਦੇ ਨਹੀਂ ਰਿਹਾ। ਵੀ ਜਿਹੜੇ ਲੋਕ ਆਰਾਮ ਨਾਲ ਘਰੇ ਬੈਠੇ ਨੇ, ਗੁਰਦੁਆਰਾ ਸਾਹਿਬ ਕਦੇ ਮਹੀਨੇ ਬਾਅਦ, ਕਦੇ ਸੰਗਰਾਂਦ ਵਾਲੇ ਦਿਨ, ਕਦੇ ਵੈਸੇ ਕੋਈ ਖੁਸ਼ੀ ਆਈ ਤਾਂ, ਹਨਾ, ਵੀ ਤਾਂ ਗੁਰਦੁਆਰਾ ਸਾਹਿਬ ਜਾਂਦੇ ਨੇ ਤੇ ਉਹ ਸੁਖੀ ਨੇ। ਤਾਂ ਇਹੀ ਗਿਲੇ ਸ਼ਿਕਵੇ ਨੇ ਲੋਕਾਂ ਦੇ Waheguru ਨਾਲ ਵੀ ਅਸੀਂ ਤਾਂ ਵੱਧ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਤਾਂ ਵੱਧ ਪਾਠ ਪੂਜਾ ਕਰਦੇ ਹਾਂ, ਪਰ ਜਿਹੜੇ ਨਹੀਂ ਕਰਦੇ ਉਹ ਸੁਖੀ ਨੇ ਤੇ ਸਾਨੂੰ ਦੁੱਖ ਹੀ ਦੁੱਖ ਮਿਲ ਰਹੇ ਨੇ। ਪਰ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਕਲਯੁੱਗ ਦਾ ਟਾਈਮ ਆ, ਚਲੋ ਵੀ ਲੋਕਾਂ ਨੂੰ ਹੁੰਦਾ, ਕਹਿ ਵੀ ਦਿੰਦੇ ਨੇ ਵੀ ਕਲਯੁੱਗ ਹੈ ਤੇ ਵੀ ਜਿਹੜੇ ਬੁਰਾ ਕਰਦੇ ਆ ਉਹ ਫਲਦੇ ਨੇ। ਕਹਿੰਦੇ ਕਿ ਪਾਪ ਫਲਦਾ ਏ। ਇੱਦਾਂ ਜਿਹੜੇ ਨਾਮ ਜਪਦੇ ਨੇ, ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਨੇ, ਕਲਯੁੱਗ ਹੈ ਜਿਹੜਾ, ਕਲਯੁੱਗ ਦਾ ਉਹਨਾਂ 'ਤੇ ਕੋਈ ਅਸਰ ਨਹੀਂ ਹੁੰਦਾ। ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ ਬਹੁਤ ਵੱਡੇ ਵੱਡੇ ਰੋਗ, ਦੁੱਖ, ਦਰਦ ਦੂਰ ਹੋ ਜਾਂਦੇ ਨੇ। ਤੇ ਆਪਾਂ ਆਮ ਦੇਖਦੇ ਹਾਂ, ਹੁਣ ਚੁਪਹਿਰਾ ਸਾਹਿਬ ਚੱਲ ਰਿਹਾ, ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਸੇਵਾ ਕਰ ਰਹੇ ਨੇ ਲੋਕ ਤੇ ਉੱਥੇ ਜਾਂਦੇ ਨੇ, ਕਿੱਡੇ ਕਿੱਡੇ ਦੁੱਖ ਰੋਗ ਕੱਟੇ ਜਾਂਦੇ ਆ। ਆਹ ਪਿੱਛੇ ਜਿਹੇ ਇੱਕ ਲੁਧਿਆਣੇ ਦੀ ਖਬਰ ਲੱਗੀ ਹੋਈ ਸੀਗੀ ਤੇ ਉਹਨਾਂ ਦੀ ਬੱਚੀ ਹੈ ਜਿਹੜੀ, ਉਹ ਜਮਾਂਦਰੂ ਤੁਰਦੀ ਨਹੀਂ ਸੀ, ਬੋਲਦੀ ਨਹੀਂ ਸੀ ਤੇ ਉਹਨੂੰ ਸੁਣਦਾ ਨਹੀਂ ਸੀ। 2, 2.5, 3 ਕੁ ਸਾਲ ਦੀ ਬੱਚੀ ਆ ਉਹ। ਉਹਦੇ ਫਾਦਰ ਸਾਹਿਬ ਦੱਸ ਰਹੇ ਸੀਗੇ ਇੱਕ ਮੀਡੀਆ ਵਾਲਿਆਂ ਨੂੰ ਕਿ ਨਾ ਬੱਚੀ ਉਹਨਾਂ ਦੀ ਤੁਰਦੀ ਨਹੀਂ ਸੀ, ਹੈ ਨਾ, ਵੀ ਇਸ ਤਰ੍ਹਾਂ ਜਮਾਂਦਰੂ ਉਹਨੂੰ ਪ੍ਰੋਬਲਮ ਸੀਗੀਆਂ। ਤੇ ਉਹ ਕਹਿੰਦੇ ਨੇ ਕਿ ਉਹਨਾਂ ਦੀ ਬੱਚੀ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਉਹ ਹਾਜ਼ਰੀ ਭਰਦੇ ਨੇ ਹਰ ਬੁੱਧਵਾਰ ਨੂੰ। ਤੇ ਕਹਿੰਦੇ ਉੱਥੇ ਸੰਗਤ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਹੈ ਤੇ ਉਹ ਕਹਿੰਦੇ ਕਿ ਸਾਨੂੰ ਬੜਾ ਸਕੂਨ ਮਿਲਦਾ। ਤੇ ਉਹਨਾਂ ਦੀ ਬੱਚੀ ਹੈ ਜਿਹੜੀ, ਉਹ ਕਾਫੀ ਜ਼ਿਆਦਾ ਠੀਕ ਹੋ ਗਈ। ਉਹਨੂੰ ਦੌਰੇ ਪੈਂਦੇ ਸੀਗੇ, ਕਹਿੰਦੇ ਦੌਰੇ ਪੈਣੇ ਬਹੁਤ ਘੱਟ ਗਏ। ਤੇ ਦੌਰੇ ਪੈਣੇ ਤਾਂ ਚਲੋ ਜਿਹੜੇ ਘਟੇ ਆ ਘਟੇ ਆ। ਉਹ ਕਹਿੰਦੇ ਕਿ ਅਸੀਂ ਸੋਚਦੇ ਹੁੰਦੇ ਸੀ ਰਾਤ ਨੂੰ ਵੀ ਸਵੇਰੇ ਕੀ ਕਰਾਂਗੇ, ਕਿੱਥੋਂ ਪੈਸੇ ਆਉਣਗੇ, ਕਿਹੜੇ ਡਾਕਟਰ ਕੋਲੇ ਜਾਵਾਂਗੇ। ਤੇ ਪਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣ ਕਰਕੇ, ਹਾਜ਼ਰੀਆਂ ਭਰਨ ਨਾਲ ਹੀ ਉਹਨਾਂ ਦੀ ਜਿਹੜੀ ਬੱਚੀ ਆ ਉਹ ਠੀਕ ਹੋ ਗਈ, ਤੁਰਨ ਲੱਗ ਗਈ। ਕਹਿੰਦੇ ਉਹ ਬਹੁਤ ਹਜੇ ਘੱਟ ਤੁਰਦੀ ਆ, ਪਰ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ। ਕਹਿੰਦੇ ਉਹਨੇ ਪਹਿਲਾ ਕਦਮ ਹੀ ਸ਼ਹੀਦਾਂ ਦੇ ਸਥਾਨ 'ਤੇ ਧਰਿਆ, ਸ਼ਹੀਦਾਂ ਦੇ ਸਥਾਨ 'ਤੇ ਉਹਨੇ ਪਹਿਲਾ ਕਦਮ ਚੱਕਿਆ ਤੇ ਉਹ ਤੁਰੀ, ਹੈ ਨਾ। ਤੇ ਕਹਿੰਦੇ ਹੁਣ ਉਹਨੂੰ ਬੋਲਣ ਤੇ ਸੁਣਨ ਦੇ ਵਿੱਚ ਵੀ ਡਾਕਟਰਸ ਨੇ ਟੈਸਟ ਕਰਿਆ ਤੇ ਕਾਫੀ ਇੰਪਰੂਵਮੈਂਟ ਹੈਗੀ ਹੈ। ਤੇ ਇਸ ਤਰ੍ਹਾਂ ਵੀ ਜਿਹਦਾ ਇਲਾਜ ਕੋਈ ਡਾਕਟਰ ਨਹੀਂ ਨਾ ਕਰ ਸਕਦਾ, Waheguru ਉਹਦਾ ਇਲਾਜ ਵੀ ਕਰ ਦਿੰਦੇ ਆ। ਬਸ ਭਰੋਸੇ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਬਾਕੀ ਇਹ ਆਪਣੀ ਅੱਜ ਛੋਟੀ ਜਿਹੀ ਰਚਨਾ ਸੀਗੀ ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ ਤੇ Waheguru ਤੇ ਭਰੋਸਾ ਰੱਖਿਆ ਕਰੋ। ਦੁੱਖ ਦਰਦ ਕੁਝ ਨਹੀਂ ਹੈਗੇ, ਇੱਕ ਭਰੋਸਾ ਰੱਖੋ ਕਿ Waheguru ਨੇ ਸਾਨੂੰ ਵੱਡੇ ਦਰਦ ਚੋਂ ਵੀ ਕੱਢ ਲੈਣਾ। ਮੁਸ਼ਕਿਲਾਂ ਆਉਂਦੀਆਂ ਨੇ ਪਰ Waheguru ਕੋਲ ਉਹਦਾ ਹੱਲ ਹੈਗਾ ਏ। ਚਲੋ, ਅੱਜ ਦੀ ਆਪਣੀ ਵੀਡੀਓ ਇੰਨੀ ਹੀ ਸੀਗੀ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਕੋਈ ਗਲਤੀ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।